ਮੈਂ ਨਾ ਹੈਕਰਾਂ ਨੇ ਮੇਰੇ ਮਤਲ ਜਿਹੜਾ ਖਾਤੇ ਚ ਪੈਸੇ ଥିਗੇ 6 ਲੱਖ 42000 ਰੁਪਇਆ ਉਹ ਮੇਰੇ ਖਾਤੇ ਚੋਂ ਕੱਢ ਕੇ ਲੈ ਗਏ ਅਤੇ ਮੈਂ ਇੰਨੀ ਗਰੀਬ ਆ ਆਪਦੇ ਸਰੀਰ ਪੱਖੋਂ ਮੈਨੂੰ ਨਾਲ ਤਾਂ ਹਾਰਟ ਦੀ ਬਿਮਾਰੀ ਹੈ ਨਾਲੇ ਮੇਰੇ ਰੀੜ ਦੀ ਹੱਡੀ ਚ ਤਕਲੀਫ ਹੈ ਮੈਂ ਤਿਲ ਤਿਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਦੀ ਪੈਸਾ ਅੱਜ ਮੇਰੇ ਹੱਥ ਚੋਂ ਕੁਝ ਵੀ ਨਹੀਂ ਰਿਹਾ ਸਾਰਾ ਕੁਝ ਵਾਕਰ ਲੈ ਗਏ ਹੁਣ ਦੱਸੋ ਮੈਂ ਕੀ ਕਰਾਂ ਮੇਰਾ ਹੰਸਾਬ ਚਾਹੀਦਾ ਮੈਨੂੰ ਮੇਰਾ ਬਾਪਸ ਮਿਲਣਾ ਚਾਹੀਦਾ ਉਹ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਹਰਨਵੀ ਤੇ ਉਹਨਾਂ ਦੀ ਕਾਲ ਮੈਂ ਚੁੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਥੋੜੀ ਮਤਲਬ ਪੇਮੈਂਟ ਡਿਊ ਹੈ ਕਿਉਂ ਪੇ ਕਰ ਦਿਓ ਤੇ ਅਸੀਂ ਕਿਹਾ ਨਹੀਂ ਕਰਵਾਣੀ ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 40901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਤੇ ਇਹ ਕਿਹਾ ਸੀ ਕਿ ਤੁਹਾਡੇ ਅਸੀਂ ਕਹਿ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਹਿੰਦੇ ਰਿਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਫਿਰ ਫੰਡ ਹੋ ਜੂਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਉਸ ਤੋਂ ਬਾਅਦ ਪੈਸੇ ਕੱਟੇ ਗਏ ਸੋ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟਿਆ ਫਿਰ 50000 ਕੱਟਿਆ ਗਿਆ ਕੁੱਲ ਕਿੰਨਾ ਆਪਾਂ ਕਹੀਦੀ ਨੁਕਸਾਨ ਹੋ ਗਿਆ 31 ਜੁਲਾਈ ਨੂੰ 142000 ਕੱਟਿਆ ਗਿਆ ਤੁਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਆਏ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ ਮੈਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 11000 ਦੀ ਤੇ ਫਿਰ ਅਗਲੇ ਦਿਨ ਅਸੀਂ ਇੱਕ 1 ਅਗਸਤ ਨੂੰ ਅਸੀਂ ਬੈਂਕ ਚ ਗਏ ਸੀ ਬੈਂਕ ਚ ਗਏ ਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੂਰ ਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਫਐਡੀ ਟੁੱਟ ਗਈ 8:15 ਤੇ ਐਫਐਡੀ ਦੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਲਏ ਹਾਂਜੀ ਉਹ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ ਠੀਕ ਹੈ ਕੁੱਲ 6 ਲੱਖ 42000 ਕੱਟਿਆ ਗਿਆ ਅੱਛਾ ਜੀ ਹਾਂਜੀ ਸੋ ਕਿਵੇਂ ਦੇਖਦੇ ਹਾਂ ਜਿਵੇਂ ਆਪਾਂ ਕਹਿੰਦੇ ਵੀ ਐਫਐਡੀ ਕਰਨ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਨੇ ਕਿਛੇ ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ ਏ ਪਤਾ ਨਹੀਂ ਕਿਵੇਂ ਕਢਵਾਏਗੇ ਅਸੀਂ ਤਾਂ ਐਫਡੀ ਕਰਵਾਈ ਸੀ ਉਹਦੇ ਵਿੱਚ ਫ੍ਰਿਜ ਕਢਵਾਏ ਗਏ ਤਾਂ ਬੈਂਕਰ ਲੈਂਦਾ ਕੀ ਕਹਿਣਾ ਸੀ ਜਦ ਤੁਸੀਂ ਤਾਂ ਬੈਂਕਰ ਨੇ ਕਿਹਾ ਜੀ ਥੋੜੀ ਐਫਟੀ ਸੇਫ ਹੈ ਠੀਕ ਹੈ ਹਾਂਜੀ ਹੁਣ ਤੁਸੀਂ ਪ੍ਰਸ਼ਾਸਨਿਕ ਕਾਰਵਾਈ ਦੀ ਹਾਂਜੀ ਹਾਂ ਅਸੀਂ ਸੰਗਰੂਰ ਗਏ ਸੀ ਐਪਲੀਕੇਸ਼ਨ ਦਿੱਤੀ ਜੱਸ ਅਸੀਂ ਸਾਪ ਨਾਲ ਮਿਲੇ ਸੀ ਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ ਹੁਣੇ ਕੰਪਲੇਂਟ ਕੀਤੀ ਕੋਈ ਖਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਤੇ ਨਹੀਂ ਹਾਲ ਤੱਕ ਤਾਂ ਨਹੀਂ ਹੋਈ ਨਹੀਂ ਅਸੀਂ ਗਏ ਵੀ ਨਹੀਂ ਕੀ ਮਕਰ ਕੀ ਸਾਰੇ ਪੈਸੇ ਸਾਰੇ ਵਾਪਸ ਮਿਲ ਜਾਣ ਹਾਂਜੀ ਆਂਟੀ ਨਾਮ ਆ ਤੁਹਾਡਾ ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ ਆਂਟੀ ਕੀ ਥੱਗੀ ਹੋਈ ਏ ਤੁਹਾਡੇ ਨਾਲ ਮੇਰੇ ਨਾਲ ਬੇਟੇ 6,42,000 ਰੁਪਇਆ ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੇ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕਿ ਹੋਇਆ ਮੈਨੂੰ ਸਮਝ ਨਹੀਂ ਆਈ ਬੇਟੇ ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ਸੀ ਵੀ ਚਲ ਕਬੀਲਦਾਰੀ ਆ ਮੇਰੀ ਬੇਟੀ ਵੀ ਨਿਵਾਣਾ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਕਿ ਸਾਰਾ ਉੱਡ ਗਿਆ ਹਾਂ ਠੀਕ ਹੈ ਫੈਮਲੀ ਚ ਕੌਣ ਕੌਣ ਟੀ ਟੁੱਟੀ ਅਸੀਂ ਦੋਨੇ ਮਾਮਾ ਧੀਆਂ ਟੁੱਟੀ ਸੋ ਕਮੋਂ ਵਾਲੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਨਵਾੜੀ ਚ ਵਰਕਰ ਆ ਬੇਟੀ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੁੰਦੇ ਹਾਂ ਹਾਂਜੀ ਹਾਂ ਕਿਹੜਾ ਜੁੜਦਾ ਬਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਠੀਕ ਹੈ ਪਹਿਲਾਂ ਦੇ ਸੋ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਹੈ ਸਰ ਹਾਂਜੀ ਹਾਂ ਠੀਕ ਹੈ ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸਐਸਪੀ ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀ ਕਿ ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਜੀ ਦਿੱਤੀ ਹੈ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਹਾਂ ਕਰਦੇ ਹਾਂ ਵੀ ਤੁਹਾਡੇ ਜਿਹੜੇ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਹਾਂਜੀ ਕੀ ਨਾਮ ਤੁਹਾਡਾ ਦੀਪਿੰਦਰ ਕੌਰ ਦੀਪਿੰਦਰ ਜੀ ਕੀ ਗੱਲਬਾਤ ਹੋਈ ਏ ਤੁਹਾਡੀ ਮੰਮੀ ਨਾਲ ਕਿਵੇਂ ਠੱਗੀ ਲੱਗੀ 31 ਜੁਲਾਈ